ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ 'ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਆਉਣ ਵਾਲੇ 24 ਘੰਟੇ ਦੇ ਮੌਸਮ ਦੀ ਅਤੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ 5 ਦਿਨ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਕੀ ਪੰਜਾਬ ਵਿੱਚ ਗਰਮੀ ਦੇ ਵਿੱਚ ਹੋਰ ਵਾਧਾ ਹੋਵੇਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਸਿਸਟਮ ਆ ਰਹੇ ਆ 3 ਤੋਂ 4, ਉਹਨਾਂ ਦਾ ਪੰਜਾਬ ਦੇ ਮੌਸਮ ਦੇ ਉੱਤੇ ਕੀ ਅਸਰ ਹੋਵੇਗਾ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਪੱਛਮ ਵੱਲੋਂ ਵਗ ਰਹੀਆਂ ਨੇ ਤੇ ਗਰਮ ਵਗ ਰਹੀਆਂ ਨੇ ਤੇ ਦਿਨ ਵੀ ਗਰਮ ਨੇ। ਰਾਤ ਨੂੰ ਵੀ ਕਾਫੀ ਗਰਮੈਸ਼ ਆ ਜਿਹੜੀ ਉਹ ਮਹਿਸੂਸ ਕੀਤੀ ਜਾ ਰਹੀ ਹੈ। ਸਵੇਰ ਦੇ ਸਮੇਂ ਥੋੜ੍ਹਾ ਠੀਕ ਆ ਮੌਸਮ, ਲੇਕਿਨ ਦਿਨੇ ਤੇ ਰਾਤ ਨੂੰ ਮੌਸਮ ਜ਼ਿਆਦਾ ਜਿਹੜਾ ਉਹ ਬਹੁਤ ਜ਼ਿਆਦਾ ਗਰਮ ਹੋ ਰਿਹਾ। ਜੇਕਰ ਆਪਾਂ ਕਿਸੇ ਸਿਸਟਮ ਦੀ ਗੱਲ ਕਰੀਏ ਤਾਂ ਇਸ ਵਕਤ ਪੰਜਾਬ ਜਾਂ ਜੰਮੂ ਕਸ਼ਮੀਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਸਿਸਟਮ ਆ ਜਿਹੜਾ ਉਹ ਹੈ ਨਹੀਂਗਾ। ਇਸ ਤੋਂ ਬਿਨਾਂ ਜਿਹੜਾ ਆਪਣੇ ਖਾੜੀ ਬੰਗਾਲ ਆ ਉਹਦੇ ਵਿੱਚ ਇੱਕ ਹਲਕੇ ਦਰਜੇ ਦਾ ਚੱਕਰਵਾਤ ਆ ਜਿਹੜਾ ਹਾਲੇ ਮਜ਼ਬੂਤ ਨਹੀਂ ਹੋਇਆ। ਜੇਕਰ ਬੱਦਲਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬੱਦਲਵਾਈ ਆ ਜਿਹੜੀ ਉਹ ਇਸ ਵਕਤ ਨਹੀਂ ਹੈ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ ਤੇ ਗਰਮ ਰਹੂਗਾ। ਆਉਣ ਵਾਲੇ 3 ਦਿਨ, ਜਿਸ ਤਰ੍ਹਾਂ ਕਿ 28 ਤਰੀਕ, 29 ਤਰੀਕ ਤੇ 30 ਤਰੀਕ, ਤਿੰਨੇ ਦਿਨ ਮੌਸਮ ਪੂਰਾ ਗਰਮ ਰਹਿਣ ਦੀ ਸੰਭਾਵਨਾ। 27, 28, 29, 30, 4 ਦਿਨ। ਚੌਥੇ ਦਿਨ ਜਾਣੀ 30 ਤਰੀਕ ਵਾਲੇ ਦਿਨ ਹਵਾਵਾਂ ਜਿਹੜੀਆਂ ਉਹਨਾਂ ਦੀ ਦਿਸ਼ਾ ਜਿਹੜੀ ਉਹ ਥੋੜ੍ਹੀ ਜਿਹੀ ਬਦਲ ਜੂਗੀ ਤੇ ਉਹ ਪੂਰਬ ਤੋਂ ਹੋ ਜਾਣਗੀਆਂ, ਲੇਕਿਨ ਬਾਕੀ ਜਿਹੜਾ ਗਰਮੀ ਦੇ ਵਿੱਚ ਪੂਰੀ ਤਰ੍ਹਾਂ ਵਾਧਾ ਹੋਊਗਾ। 42 ਡਿਗਰੀ ਤੱਕ ਤਾਪਮਾਨ ਆ ਜਿਹੜਾ ਉਹ ਜਾ ਸਕਦਾ, ਜਿਹਦੇ ਨਾਲ ਗਰਮੀ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਧੁੱਪ, ਲੂ ਦਾ ਪ੍ਰਕੋਪ ਆ ਜਿਹੜਾ ਉਹ ਬਣਿਆ ਰਹੂਗਾ। ਲੇਕਿਨ ਉਸ ਤੋਂ ਬਾਅਦ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਤੇ ਉਸ ਤੋਂ ਬਾਅਦ ਵੀ 11-12 ਤਰੀਕ ਤੱਕ ਲਗਾਤਾਰ ਬੈਕ ਟੂ ਬੈਕ ਬਹੁਤ ਸਾਰੇ ਸਿਸਟਮ ਆ ਜਿਹੜਾ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹ ਪੰਜਾਬ 'ਚ ਆਉਣਗੇ, ਜਿਹਦੇ ਨਾਲ ਚੱਕਰਵਾਤ ਵੀ ਕ੍ਰੀਏਟ ਹੋਊਗਾ ਪਾਕਿਸਤਾਨ ਦੇ ਭਾਗਾਂ 'ਤੇ, ਪੰਜਾਬ ਦੇ ਭਾਗਾਂ 'ਤੇ। ਉਹਦੇ ਨਾਲ ਲਗਾਤਾਰ ਮਈ ਦਾ ਪਹਿਲਾ ਹਫ਼ਤਾ ਜਿਹੜਾ ਉਹ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਪੰਜਾਬ ਤੇ ਨਾਲ ਦੇ ਇਲਾਕਿਆਂ 'ਚ ਤੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼, ਸਾਰੇ ਭਾਗਾਂ 'ਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ। ਅਗਲੇ 3 ਦਿਨ ਮੌਸਮ ਆ ਜਿਹੜਾ ਉਹ ਇਸੇ ਤਰ੍ਹਾਂ ਖੁਸ਼ਕ ਰਹਿਣ ਦੀ ਸੰਭਾਵਨਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੈ ਜਿਹੜੀ ਉਹ ਹੋ ਨਹੀਂ ਸਕਦੀ। ਕਿਸਾਨ ਵੀਰਾਂ ਦੀ ਗੱਲ ਕਰੀਏ ਤਾਂ ਕਣਕ ਦਾ ਜਿਹੜਾ ਕੰਮ ਆ ਉਹ ਲਗਭਗ ਖਤਮ ਹੋ ਚੁੱਕਿਆ। ਹੁਣ ਮੰਡੀਆਂ ਦੇ ਵਿੱਚ ਕਣਕ ਰਹਿ ਗਈ ਆ, ਵੱਢਣ ਵਾਲੀ ਖਤਮ ਹੋ ਗਈ ਆ। ਹੁਣ ਤੂੜੀ ਦਾ ਕੰਮ ਚੱਲ ਰਿਹਾ। ਤੂੜੀ ਦਾ ਕੰਮ ਬੜੇ ਧਿਆਨ ਨਾਲ ਕਰਿਆ ਜਾਵੇ ਕਿਉਂਕਿ ਲਾਣ ਆ ਜਿਹੜਾ ਉਹ ਪੂਰੀ ਤਰ੍ਹਾਂ ਸੁੱਕ ਚੁੱਕਿਆ, ਜਿਹਦੇ ਨਾਲ ਅੱਗ ਲੱਗਣ ਦਾ ਖਤਰਾ। ਹੁਣ ਆਪਾਂ ਆਉਣ ਵਾਲੇ 5 ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਮੌਸਮ ਦੀ, ਸਭ ਤੋਂ ਪਹਿਲਾਂ ਤੁਸੀਂ ਗੱਲ ਦੇਖ ਸਕਦੇ ਹੋ ਵੀ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਹੈ ਜਿਹੜਾ ਉਹ ਨਾਰਥ ਈਸਟ ਇੰਡੀਆ ਦੇ ਵਿੱਚ ਸਰਗਰਮ ਰਹੂਗਾ। ਲੇਕਿਨ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਉੱਤਰ ਪ੍ਰਦੇਸ਼, ਰਾਜਸਥਾਨ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਬਿਹਾਰ, ਛੱਤੀਸਗੜ੍ਹ, ਇੱਧਰ ਗੁਜਰਾਤ ਦੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਰਹੂਗਾ। ਲੇਕਿਨ ਪੱਛਮੀ ਬੰਗਾਲ, ਨਾਰਥ ਈਸਟ ਇੰਡੀਆ, ਪੂਰਬੀ ਉੱਤਰ ਪ੍ਰਦੇਸ਼, ਬਿਹਾਰ ਦੇ ਕੁਝ ਭਾਗ, ਛੱਤੀਸਗੜ੍ਹ, ਇਹਨਾਂ 'ਚ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਉਸ ਤੋਂ ਬਾਅਦ 30 ਤਰੀਕ ਦੀ, ਤਾਂ 30 ਤਰੀਕ ਨੂੰ ਵੀ ਮੌਸਮ ਆ ਜਿਹੜਾ ਉਹ, 29 ਤਰੀਕ ਨੂੰ ਵੀ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਹੀ ਰਹਿਣਾ। ਨਾਰਥ ਇੰਡੀਆ ਦੇ ਵਿੱਚ ਪੂਰੇ ਦੇ ਵਿੱਚ, ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਜਿਹੜੀ ਉਹ ਹੋ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 30 ਤਰੀਕ ਦੀ, ਤਾਂ 30 ਤਰੀਕ ਨੂੰ ਵੀ ਕੋਈ ਖਾਸ ਕਰਵਟ ਆ ਜਿਹੜਾ ਉਹ ਨਹੀਂ ਹੋ ਰਿਹਾ, ਲੇਕਿਨ ਇੱਕ Western disturbance ਆ ਰਿਹਾ ਜੋ ਕਿ 30 ਤਰੀਕ ਦੀ ਰਾਤ ਤੋਂ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ। ਲੇਕਿਨ ਬਿਹਾਰ, ਛੱਤੀਸਗੜ੍ਹ, ਨਾਰਥ ਈਸਟ ਇੰਡੀਆ ਪੂਰਾ ਤੇ ਆਪਣੇ ਪੂਰਬੀ ਉੱਤਰ ਪ੍ਰਦੇਸ਼, ਇਹਨਾਂ 'ਚ ਵਰਖਾ ਜਿਹੜੀ ਉਹ ਜ਼ਬਰਦਸਤ ਤਰੀਕੇ ਨਾਲ ਹੋ ਸਕਦੀ ਆ। ਪੰਜਾਬ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉਸ ਤੋਂ ਬਿਨਾਂ ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਗਰਮੀ ਦਾ ਪ੍ਰਕੋਪ ਆ ਉਹ ਜ਼ਬਰਦਸਤ ਤਰੀਕੇ ਨਾਲ ਜਾਰੀ ਰਹੂਗਾ। ਗੱਲ ਕਰੀਏ ਉਸ ਤੋਂ ਬਾਅਦ ਆਪਾਂ 1 ਤਰੀਕ ਦੀ, ਤਾਂ 1 ਤਰੀਕ ਤੋਂ ਬਾਅਦ ਮੌਸਮ ਆ ਜਿਹੜਾ ਉਹ ਬਦਲਣਾ ਸ਼ੁਰੂ ਹੋਊਗਾ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ, ਇਹਨਾਂ ਭਾਗਾਂ ਦੇ ਵਿੱਚ ਹਨੇਰੀ ਝੱਖੜ ਦੇ ਨਾਲ ਜ਼ਬਰਦਸਤ ਵਰਖਾ ਦੀਆਂ ਕਾਰਵਾਈਆਂ ਜਿਹੜੀਆਂ ਉਹ ਸ਼ੁਰੂ ਹੋਣਗੀਆਂ। ਦੂਜੇ ਪਾਸੇ ਬੰਗਾਲ ਦੀ ਖਾੜੀ ਦੇ ਵਿੱਚ ਵੀ ਇੱਕ ਸਿਸਟਮ ਹੈ ਜਿਹੜਾ ਬਣ ਰਿਹਾ, ਜਿਹੜਾ ਕਿ ਪੂਰਬ ਦੀਆਂ ਹਵਾਵਾਂ ਨੂੰ ਨਾਰਥ ਇੰਡੀਆ ਦੇ ਵਿੱਚ ਧੱਕੂਗਾ ਤੇ ਇੱਧਰੋਂ ਆਪਣੇ ਅਰਬ ਸਾਗਰ ਦੀਆਂ ਹਵਾਵਾਂ ਵੀ ਨਾਰਥ ਇੰਡੀਆ ਦੇ ਵਿੱਚ ਆਉਣਗੀਆਂ, ਜਿਹਨਾਂ ਨਾਲ ਟਕਰਾ ਕੇ ਬੱਦਲ ਬਣਨਗੇ ਤੇ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਉਸ ਤੋਂ ਬਾਅਦ 2 ਤਰੀਕ ਦੀ, ਤਾਂ 2 ਤਰੀਕ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜ਼ਬਰਦਸਤ ਤਰੀਕੇ ਨਾਲ ਜਿਹੜੀਆਂ ਕਾਰਵਾਈਆਂ ਉਹ ਨਾਰਥ ਇੰਡੀਆ ਦੇ ਵਿੱਚ ਵੱਧ ਰਹੀਆਂ। ਵਰਖਾ ਜਿਹੜੀ ਉਹ ਜ਼ਬਰਦਸਤ ਹੋਊਗੀ, ਪੂਰੇ ਭਾਰਤ ਦੇ ਵਿੱਚ ਹੀ ਵਰਖਾ ਜਿਹੜੀ ਉਹ ਵਧਣ ਵਾਲੀ ਆ ਤੇ ਪੰਜਾਬ ਦੇ ਵਿੱਚ ਵੀ ਜ਼ਬਰਦਸਤ ਗਰਜ ਚਮਕ ਨਾਲ ਛਿੱਟੇ ਪੈਣਗੇ। ਗੱਲ ਕਰੀਏ ਉਸ ਤੋਂ ਬਾਅਦ ਆਪਾਂ 3 ਤਰੀਕ ਦੀ, 3 ਤਰੀਕ ਨੂੰ ਵੀ ਇਸੇ ਤਰ੍ਹਾਂ ਵਰਖਾ ਜਿਹੜੀ ਨਾਰਥ ਇੰਡੀਆ ਦੇ ਵਿੱਚ ਜਾਰੀ ਰਹਿਣੀ ਹੈ, ਜਿਹਦੇ ਨਾਲ ਰਾਜਸਥਾਨ ਦੇ ਵਿੱਚ ਵੀ ਵਰਖਾ ਜਿਹੜੀ ਉਹ ਵਧਣੀ ਸ਼ੁਰੂ ਹੋ ਜਾਣੀ ਆ। ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਸ ਤੋਂ ਬਿਨਾਂ ਮੱਧ ਪ੍ਰਦੇਸ਼ ਦੇ ਭਾਗ, ਬਿਹਾਰ, ਛੱਤੀਸਗੜ੍ਹ 'ਚ ਵੀ ਵਰਖਾ ਜਿਹੜੀ ਉਹ ਹੋਊਗੀ। ਗੱਲ ਕਰੀਏ ਆਪਾਂ ਉਸ ਤੋਂ ਬਾਅਦ 4 ਤਰੀਕ ਦੀ, ਤਾਂ 4 ਤਰੀਕ ਨੂੰ ਜ਼ਬਰਦਸਤ ਵਰਖਾ ਦੀਆਂ ਕਾਰਵਾਈਆਂ ਨਾਰਥ ਇੰਡੀਆ ਦੇ ਵਿੱਚ ਹੋ ਜਾਣੀਆਂ, ਜਿਹਦੇ ਨਾਲ ਹਵਾਵਾਂ ਬਹੁਤ ਤੇਜ਼ੀ ਦੇ ਨਾਲ ਨਮੀ ਵਾਲੀਆਂ ਪੰਜਾਬ ਵੱਲ ਨੂੰ ਆਉਣਗੀਆਂ, ਜਿਹਦੇ ਨਾਲ ਭਾਰੀ ਵਰਖਾ ਹੋਣ ਦੀ ਸੰਭਾਵਨਾ ਪੰਜਾਬ 'ਚ ਬਣ ਰਹੀ ਆ। ਇਹ ਸੀਗਾ ਆਉਣ ਵਾਲੇ 5 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।